ਸਾਹਨੇਵਾਲ ਦੇ ਕੋਲ ਇੱਕ ਘਰ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ। ਇਹ ਹਾਦਸਾ ਸਿਲੰਡਰ ਬਲਾਸਟ ਹੋਣ ਦੇ ਨਾਲ ਵਾਪਰਿਆ। ਇਸ ਸਿਲੰਡਰ ਬਲਾਸਟ ਦੇ ਵਿੱਚ ਪੂਰਾ ਘਰ ਸੜ ਕੇ ਸੁਆਹ ਹੋ ਗਿਆ। ਘਰ ਦੀਆਂ ਕੰਧਾਂ ਤੱਕ ਮਲਬੇ ਵਿੱਚ ਤਬਦੀਲ ਹੋ ਗਈਆਂ। ਇੱਥੇ ਤੱਕ ਕਿ ਗੁਆਂਢੀ ਦੇ ਘਰਾਂ ਦੀਆਂ ਕੰਧਾਂ ਤੱਕ ਢਹਿ ਗਈਆਂ ਤੇ ਉਹ ਵੀ ਅੱਗ ਦੀ ਲਪੇਟ ਵਿੱਚ ਆ ਗਈਆਂ। ਗੁਆਂਢ ਵਿੱਚ ਸੋ ਰਿਹਾ ਇੱਕ ਬਜ਼ੁਰਗ ਵਿਅਕਤੀ ਬੁਰੀ ਤਰ੍ਹਾਂ ਅੱਗ ਦੀ ਲਪੇਟ ਵਿੱਚ ਆਉਣ ਕਰਕੇ ਜ਼ਖਮੀ ਤੱਕ ਹੋ ਗਿਆ। ਲੇਕਿਨ ਗਨੀਮਤ ਇਹ ਰਹੀ ਹੈ ਕਿ ਇਸ ਵੱਡੇ ਸਿਲੰਡਰ ਬਲਾਸਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਂ, ਜੇਕਰ ਮਾਲੀ ਨੁਕਸਾਨ ਦੀ ਗੱਲ ਕਰੀਏ ਤਾਂ ਜਿਸ ਦਾ ਇਹ ਘਰ ਸੀਗਾ ਤਾਂ ਉਸ ਦਾ ਸੱਤ ਤੋਂ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਧਮਾਕਾ ਅਤੇ ਅੱਗ ਇੰਨੀ ਭਿਆਨਕ ਸੀ ਕਿ ਗੁਆਂਢੀ ਜਗਜੀਤ ਸਿੰਘ ਦੇ ਘਰ ਵਿੱਚ ਸੌ ਰਹੇ ਇੱਕ ਬਜ਼ੁਰਗ ਵਿਅਕਤੀ ਮੇਵਾ ਸਿੰਘ ਖਾਸ ਕਰਕੇ ਇਸ ਅੱਗ ਦੀ ਲਪੇਟ ਵਿੱਚ ਆ ਗਏ ਅਤੇ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਦਾ ਇਲਾਜ ਨੇੜਲੇ ਹਸਪਤਾਲ ਵਿੱਚ ਚੱਲ ਰਿਹਾ। ਘਟਨਾ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਘਰ ਦੇ ਮੈਂਬਰ ਅਮਰਜੋਤ ਸਿੰਘ ਨੇ ਦੱਸਿਆ ਕਿ ਉਹ ਆਪ ਰਾਜ ਮਿਸਤਰੀ ਦਾ ਕੰਮ ਕਰਦਾ ਹੈ ਅਤੇ ਸ਼ਾਮ ਸੱਤ ਵਜੇ ਦੇ ਕਰੀਬ ਕੰਮ ਤੋਂ ਘਰ ਆਇਆ। ਉਸ ਤੋਂ ਬਾਅਦ ਉਹ ਘਰ ਵਿੱਚ ਕੁਝ ਦੇਰ ਰੁਕਿਆ ਤੇ ਫਿਰ ਬਾਹਰ ਢਾਬੇ ਤੇ ਖਾਣਾ ਲੈਣ ਲਈ ਚਲੇ ਗਿਆ, ਕਿਉਂਕਿ ਉਸਦੇ ਮਾਤਾ-ਪਿਤਾ ਉਸਦੀ ਭੈਣ ਦੇ ਘਰ ਗਏ ਹੋਏ ਸਨ ਅਤੇ ਘਰ ਵਿੱਚ ਕੋਈ ਨਹੀਂ ਸੀ। ਜਿਸ ਵਕਤ ਇਹ ਹਾਦਸਾ ਵਾਪਰਿਆ ਤਾਂ ਤਕਰੀਬਨ ਰਾਤ ਦੇ ਦਸ ਵਜੇ ਹੋਏ ਸਨ। ਤਾਂ ਉਸ ਨੂੰ ਉਸਦੇ ਗੁਆਂਢੀ ਦਾ ਫੋਨ ਆਇਆ ਕਿ ਉਸਦੇ ਘਰ ਦੇ ਵਿੱਚ ਅੱਗ ਲੱਗ ਗਈ ਹੈ। ਤੁਰੰਤ ਅੱਗ ਦੇਖ ਕੇ ਆਂਢ ਗੁਆਂਢ ਦੇ ਸਾਰੇ ਲੋਕ ਆਲੇ ਦੁਆਲੇ ਤੋਂ ਉੱਥੇ ਇਕੱਠੇ ਹੋ ਗਏ ਅਤੇ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ। ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਲੇਕਿਨ ਤੁਹਾਨੂੰ ਪਤਾ ਹੀ ਹੈ ਫਾਇਰ ਬ੍ਰਿਗੇਡ ਇੱਕ ਘੰਟੇ ਦੀ ਦੇਰੀ ਨਾਲ ਪਹੁੰਚਿਆ। ਤਦ ਤੱਕ ਪੂਰਾ ਘਰ ਸੜ ਕੇ ਸੁਆਹ ਹੋ ਚੁੱਕਾ ਸੀ। ਅਮਨਜੋਤ ਸਿੰਘ ਨੇ ਦੱਸਿਆ ਕਿ ਇਹ ਅੱਗ ਘਰ ਦੇ ਵਿੱਚ ਜੋ ਸਿਲੰਡਰ ਪਿਆ ਸੀ ਉਹਦੇ ਬਲਾਸਟ ਨਾਲ ਲੱਗੀ ਹੈ ਤੇ ਇਸ ਵਿੱਚ fridge, A C, bed, cooler, ਪੱਖਾ, ਇੱਥੇ ਤੱਕ ਕਿ ਘਰ ਦਾ ਸਾਰਾ ਘਰੇਲੂ ਸਮਾਨ ਸੜ ਕੇ ਸੁਆਹ ਹੋ ਗਿਆ ਅਤੇ ਉਸ ਦਾ ਸੱਤ ਤੋਂ ਅੱਠ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਹੁਣ ਉਸ ਪੀੜਤ ਵਿਅਕਤੀ ਨੇ ਪ੍ਰਸ਼ਾਸਨ ਤੋਂ ਅਤੇ ਮਦਦ ਕਰਨ ਦਾ ਦਿਲ ਰੱਖਣ ਵਾਲੇ ਲੋਕਾਂ ਦੇ ਕੋਲੋਂ ਗੁਹਾਰ ਲਗਾਈ ਹੈ ਕਿ ਉਸ ਦੀ ਮਦਦ ਕੀਤੀ ਜਾਵੇ। Bureau report, the Sahnewal Post.
ਮੇਰਾ ਨਾਂ ਜੀ ਅਮਨਜੋਤ ਸਿੰਘ ਆ।
ਆ ਜਿਹੜਾ ਹਾਦਸਾ ਹੋਇਆ, ਜਿਹੜਾ ਅੱਗ ਲੱਗੀ, ਕਿੱਦਾਂ ਕੀ ਹੋਇਆ ਜੀ?
ਇਹ ਜੀ ਮੈਂ ਰਾਤ ਸੱਤ ਵਜੇ ਛੁੱਟੀ ਕਰਕੇ ਆਇਆ ਸੀਗਾ ਜੀ ਕੰਮ ਤੋਂ। ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਜੀ। ਸੱਤ ਵਜੇ ਜਦੋਂ ਮੈਂ ਛੁੱਟੀ ਕਰਕੇ ਆਇਆ ਮੈਂ ਜੀ, ਮੈਂ ਆ ਕੇ ਨਹਾ ਕੇ ਪਾਠ ਕਰਕੇ ਰੱਬ ਦਾ ਨਾਂ ਲੈ ਕੇ, ਸਾਡੇ ਇੱਕ ਡੋਗੀ ਰੱਖਿਆ ਜੀ, ਉਹਨੂੰ ਮੈਂ ਰੋਟੀ ਪਾ ਕੇ ਘੁਮਾ ਕੇ ਫਿਰ ਮੈਂ ਅੱਧਾ ਕੁ ਘੰਟਾ ਜੀ ਫੋਨ ਚਲਾਇਆ। ਫੋਨ ਚਲਾਉਣ ਤੋਂ ਬਾਅਦ ਮੰਮੀ ਡੈਡੀ ਮੇਰੇ ਹੈ ਨਹੀਂ ਸੀਗੇ ਘਰੇ ਜੀ। ਮੰਮੀ ਡੈਡੀ ਹੋਣੀ ਭੈਣ ਕੰਨੀ ਗਏ ਹੋਏ ਸੀਗੇ। ਜਦੋਂ ਰੋਟੀ ਪਈ ਸੀਗੀ ਜੀ, ਮੈਂ ਕਿਹਾ ਸਬਜ਼ੀ ਲਿਆਉਂਦੇ ਹਾਂ ਬਾਹਰੋਂ ਹੋਟਲ ਤੋਂ। ਮੈਂ ਹੋਟਲ ਤੋਂ ਸਬਜ਼ੀ ਲੈਣ ਗਿਆ ਸੀਗਾ ਜੀ। ਜਦੋਂ ਅੱਧੇ ਰਾਸਤੇ 'ਚ ਮੈਂ ਪਹੁੰਚਿਆ, ਮੈਨੂੰ ਪਿੰਡ ਦੇ ਬੰਦੇ ਨੇ ਫੋਨ ਕੀਤਾ, ਕਹਿੰਦਾ ਤੁਹਾਡੇ ਘਰੇ ਅੱਗ ਲੱਗੀ ਹੋਈ ਆ। ਜਦੋਂ ਆ ਕੇ ਦੇਖਿਆ ਜੀ ਤਾਂ ਅੱਗ ਲੱਗੀ ਹੋਈ ਸੀਗੀ, ਸਾਰੇ ਜਣੇ ਬੁਝਾਉਣ ਲੱਗੇ ਹੋਏ ਸੀਗੇ। ਘਰ ਦੀ ਪਹਿਲਾਂ ਉਹਨਾਂ ਨੇ ਲਾਈਟ ਕੱਟੀ, ਫਿਰ ਪਾਣੀ ਮਾਰ ਕੇ ਅੱਗ ਬੁਝਾਈ। ਅੱਗ ਬੁਝਾ ਕੇ ਜੀ ਹੋਰ ਜਿਹੜਾ ਸਮਾਨ ਸੀਗਾ, ਜਾਣੀ ਬਹੁਤ ਨੁਕਸਾਨ ਹੋ ਗਿਆ ਜੀ ਸਾਡਾ।
ਕਿੰਨੇ ਵਜੇ ਦਾ ਟਾਈਮ ਹੋਣਾ ਇਹ?
ਟਾਈਮ ਜੀ ਇਹ ਦਸ ਸਾਢੇ ਦਸ ਵਜੇ ਦਾ ਟਾਈਮ ਸੀਗਾ।
ਰਾਤ ਤੁਸੀਂ ਉਸੇ ਟਾਈਮ ਆਏ ਸੀ ਰਾਤ?
ਨਹੀਂ ਜੀ, ਮੈਂ ਹੋਟਲ 'ਤੇ ਗਿਆ ਹੋਇਆ ਸੀਗਾ। ਮੈਂ ਤਕਰੀਬਨ ਸਾਢੇ ਕੁ ਨੌ ਵਜੇ ਗਿਆ ਸੀ ਜੀ ਘਰੋਂ, ਦਸ ਕੁ ਵਜੇ ਮੈਨੂੰ ਮੁੰਡੇ ਨੇ ਫੋਨ ਕਰਤਾ ਜੀ। ਮੈਂ ਹੋਟਲ 'ਤੇ ਰੋਟੀ ਲੈਣ ਗਿਆ ਸੀਗਾ।
ਨਹੀਂ, ਹੁਣ ਇਹ ਹੋਇਆ ਕਿਸ ਤਰ੍ਹਾਂ, ਮਤਲਬ ਕੀ ਪਤਾ ਲੱਗਿਆ ਕਾਰਨ?
ਪਤਾ ਨਹੀਂ ਜੀ, ਜਾਂ ਤਾਂ ਹਨੇਰੀ ਨਾਲ ਜਾਂ ਸਿਲੰਡਰ ਨਾਲ।
ਨਹੀਂ, ਸਿਲੰਡਰ ਸਿਲੰਡਰ ਫਟਣ ਕਰਕੇ ਲੱਗੀ ਅੱਗ ਸਾਰੀ?
ਸਿਲੰਡਰ। ਹਾਂਜੀ ਹਾਂਜੀ, ਸਿਲੰਡਰ ਵੀ ਫਟਿਆ ਅਤੇ ਫਰਿੱਜ ਵੀ, ਉਹਦੇ ਕਰਕੇ ਜਾਣੀ ਸਮਾਨ ਦਾ ਬਹੁਤ ਨੁਕਸਾਨ ਹੋ ਗਿਆ ਜੀ ਸਾਡਾ। ਤਿੰਨ ਘਰਾਂ ਦਾ ਨੁਕਸਾਨ ਹੋ ਗਿਆ ਜੀ, ਕੰਧਾਂ ਸਾਰੀਆਂ ਹਿੱਲ ਗਈਆਂ।
ਹੂੰ।
ਜਿਹੜੇ ਸਾਡੇ ਨਾਲ ਦੇ ਉੱਧਰ ਪਾਪਾ ਜੀ ਸੀਗੇ, ਉਹਨਾਂ ਦੇ ਥੋੜ੍ਹਾ ਜਿਹਾ ਲੱਤ 'ਤੇ, ਹੱਥ 'ਤੇ ਥੋੜ੍ਹਾ ਜਿਹਾ ਸੇਕ ਲੱਗ ਗਿਆ।
ਅੱਗ ਬੁਝਾਉਣ ਵੇਲੇ?
ਹਾਂਜੀ ਹਾਂਜੀ, ਉਹ ਨਾਲ ਉਹਨਾਂ ਦੇ ਕੰਧ ਤੋੜ ਕੇ ਜਿਹੜੀ ਪੇਟੀ ਸੀਗੀ, ਪੇਟੀ ਦੇ ਵਿੱਚ ਜਿਹੜਾ ਉਹਨਾਂ ਦਾ ਸਮਾਨ ਸੀ ਉਹ ਵੀ ਜਲ ਗਿਆ। ਇੱਧਰ ਚਾਚਾ ਜੀ ਉਹਨਾਂ ਦੀ ਮੇਰੀ ਪੌੜੀ ਪੂੜੀ ਸਾਰੀ ਇਹਨਾਂ ਦੀ ਟੁੱਟ ਗਈ। ਸਾਡੇ ਉੱਧਰ ਉੱਪਰ ਦੋ ਮੰਜ਼ਿਲ ਤੱਕ ਸਾਡਾ ਘਰ ਸਾਰਾ ਖਰਾਬ ਹੋ ਗਿਆ ਜੀ, ਸਾਰਾ ਸਮਾਨ ਜਲ ਗਿਆ।
ਬਾਕੀ ਮੌਕੇ 'ਤੇ ਉਸ ਟਾਈਮ ਕੋਈ ਮੌਜੂਦ ਤਾਂ ਨਹੀਂ ਸੀ ਘਰ ਦੇ ਵਿੱਚ?
ਨਹੀਂ ਜੀ, ਘਰ ਦੇ ਵਿੱਚ ਕੋਈ ਨਹੀਂ ਸੀਗਾ ਜੀ। ਮੇਰੇ ਮੰਮੀ ਹੋਣੀ ਰੋਪੜ ਗਏ ਹੋਏ ਸੀਗੇ ਜੀ ਦਵਾਈ ਲੈਣ। ਦਵਾਈ ਲੈ ਕੇ ਉਹ ਫਿਰ ਮੇਰੀ ਭੈਣ ਕੋਲ ਆ ਗਏ ਜੀ ਚਮਕੌਰ ਸਾਹਿਬ। ਮੇਰੀ ਭੈਣ ਕਹਿੰਦੀ ਹਨੇਰਾ ਹੋ ਗਿਆ, ਤੁਸੀਂ ਹੁਣ ਘਰ ਨੂੰ ਨਾ ਜਾਇਓ, ਵੀ ਤੁਸੀਂ ਇੱਥੇ ਰਾਤ ਰਹਿ ਪਓ। ਮੈਨੂੰ ਮੰਮੀ ਕਹਿੰਦੀ ਵੀ ਤੇਰੇ ਕੋਲ ਪੈਸੇ ਹੈਗੇ ਆ, ਵੀ ਰੋਟੀ ਪਈ ਹੈ, ਤੂੰ ਦਾਲ ਸਬਜ਼ੀ ਲਿਆ ਕੇ ਆਪਦਾ ਰੋਟੀ ਪਾਣੀ ਖਾ ਲਈ।
ਹੂੰ।
ਤਾਂ ਮੈਂ ਦਾਲ ਲੈਣ ਗਿਆ ਸੀ, ਮਗਰੋਂ ਆਹ ਕੰਮ ਹੋ ਗਿਆ ਜੀ।
ਨਹੀਂ, ਹੁਣ ਮਤਲਬ ਕਿ ਲੱਗੀ ਕਿੱਦਾਂ? ਕੋਈ ਸਿਲੰਡਰ ਤਾਂ ਫਟਿਆ ਕਿ ਸ਼ੋਰਟ ਸਰਕਟ ਹੋਇਆ, ਕਿੱਦਾਂ ਹੋਇਆ?
ਸਿਲੰਡਰ ਜ਼ਿਆਦਾ ਤਾਂ ਕੰਮ ਜੀ ਸਿਲੰਡਰ ਨਾਲ ਹੀ ਹੋਇਆ ਵਾ।
ਕੀ ਖੁੱਲ੍ਹਾ ਸੀ, ਕਿੱਦਾਂ ਸੀ?
ਨਹੀਂ, ਖੁੱਲ੍ਹਾ ਤਾਂ ਨਹੀਂ ਸੀਗਾ ਜੀ। ਸੁੱਚਾਂ ਤਾਂ ਜਿਹੜੀਆਂ ਗੈਸ ਵਾਲੀਆਂ ਸੁੱਚਾਂ ਹੁੰਦੀਆਂ ਨੇ ਉਹ ਬੰਦ ਸੀਗੀਆਂ।
ਹੂੰ।
ਪਿੱਛੋਂ ਜਿਹੜਾ ਸਿਲੰਡਰ ਸੀ ਉਹ ਖੁੱਲ੍ਹਾ ਸੀਗਾ, ਸੁੱਚਾਂ ਕੋਲੋਂ ਬੰਦ ਸੀਗਾ।
ਅੱਛਾ। ਤਾਂ ਮਤਲਬ ਕਿ ਸ਼ੋਰਟ ਸਰਕਟ ਮਤਲਬ ਪਹਿਲੇ ਫਰਿੱਜ ਦਾ ਹੋਇਆ ਅੰਦਰ?
ਇਹ ਮੈਂ ਘਰੇ ਨਹੀਂ ਸੀਗਾ ਜੀ, ਇਹ ਹੁਣ ਕੀ ਪਤਾ ਕਿਵੇਂ ਹੋਇਆ ਹੋਊਗਾ ਕਿਵੇਂ ਨਹੀਂ। ਜਾਣੀ ਜ਼ਿਆਦਾ ਸਿਲੰਡਰ ਸਿਲੰਡਰ ਦੇ ਧਮਾਕੇ ਨਾਲ ਜ਼ਿਆਦਾ ਕੰਮ ਖਰਾਬ ਹੋਇਆ ਜੀ।
ਮਤਲਬ ਉਹਦੇ ਕਰਕੇ ਨੁਕਸਾਨ ਕਾਫੀ ਹੋਇਆ।
ਹਾਂਜੀ ਹਾਂਜੀ, ਦੋ ਮੰਜ਼ਿਲ ਤੱਕ ਜੀ ਸਾਡਾ ਸਾਰਾ ਘਰ ਜਲ ਗਿਆ।
ਹੂੰ।
ਏ ਸੀ ਲਵਾਇਆ ਸੀਗਾ ਜੀ, ਦੋ ਮਹੀਨੇ ਹੋਏ ਸੀ ਉਹ, ਐਲ ਸੀ ਡੀ, ਬੈੱਡ, ਸਾਰੇ ਦਰਵਾਜ਼ੇ, ਲੱਕੜ ਵਾਲਾ ਜਿਹੜਾ ਵੀ ਸਮਾਨ ਸੀ ਸਾਰਾ ਜਲ ਗਿਆ ਜੀ ਉਹ।
ਤਾਂ ਹੁਣ ਕੀ ਤੁਸੀਂ ਪ੍ਰਸ਼ਾਸਨ ਕੋਈ ਆਏ, ਕੋਈ ਪੁਲਿਸ ਵਾਲੇ ਕਿਸੇ ਚੈੱਕ ਕਰਕੇ ਗਏ ਕੋਈ ਕਿਤੇ?
ਹਾਂਜੀ, ਉਹ ਮੌਕਾ ਦੇਖ ਕੇ ਗਏ ਸੀਗੇ ਜੀ। ਉਹ ਕਹਿੰਦੇ ਵੀ ਕੋਈ ਨਹੀਂ, ਵੀ ਅਸੀਂ ਤਾਂ ਇਹ ਤੁਸੀਂ ਉਹਨੂੰ ਜਿਹੜੇ ਐਚ ਪੀ ਵਾਲੇ ਨੇ ਉਹਨਾਂ ਨੂੰ ਕਹੋ।
ਗੈਸ ਏਜੰਸੀ ਵਾਲਿਆਂ ਨੂੰ?
ਹਾਂਜੀ, ਗੈਸ ਏਜੰਸੀ ਵਾਲਿਆਂ ਨੂੰ। ਅਸੀਂ ਫਿਰ ਉਹਨਾਂ ਕੋਲ ਵੀ ਜਾ ਕੇ ਆਏ ਸੀਗੇ ਜੀ।
ਕੀ ਕਹਿੰਦੇ ਗੈਸ ਏਜੰਸੀ ਵਾਲੇ?
ਦੇਖੋ ਜੀ, ਸਾਡਾ ਨੁਕਸਾਨ ਤਾਂ ਜੀ ਲੱਖਾਂ ਦਾ ਹੀ ਹੋਇਆ ਵਾ ਜੀ। ਉਹ ਕਹਿੰਦੇ ਵੀ ਤੁਹਾਨੂੰ ਦਸ ਹਜ਼ਾਰ ਦੇ ਦਾਂਗੇ, ਨਾਲ ਤੁਹਾਨੂੰ ਸਿਲੰਡਰ ਦੇ ਦਾਂਗੇ।
ਹੂੰ।
ਜਿਹੜੇ ਨਾਲ ਦੇ ਪਾਪਾ ਜੀ ਦੇ ਸੱਟ ਲੱਗੀ ਆ ਜੀ, ਉਹਨਾਂ ਨੂੰ ਵੀ ਕਹਿਣ ਲੱਗ ਗਏ ਤੁਹਾਨੂੰ ਦਸ ਹਜ਼ਾਰ ਦੇ ਦਾਂਗੇ।
ਤੇ ਤੁਹਾਨੂੰ ਕੀ ਲੱਗਦਾ ਜਿਹੜੀ ਵੱਡਾ ਜਿਹੜਾ ਹਾਦਸਾ ਹੋਇਆ ਸਿਲੰਡਰ ਕਰਕੇ, ਮਤਲਬ ਜਾਂ ਤਾਂ ਸਿਲੰਡਰ ਪੁਰਾਣਾ ਦਿੰਦੇ ਅੱਜ ਕੱਲ੍ਹ ਏਜੰਸੀਆਂ ਇਸ ਕਰਕੇ ਵੀ।
ਕੀ ਪਤਾ ਜੀ, ਹੁਣ ਦੋ ਦਿਨ ਹੋਏ ਸੀ ਜੀ ਸਿਲੰਡਰ ਲਾਏ ਨੂੰ, ਸਿਲੰਡਰ ਪੂਰਾ ਨਵਾਂ ਸੀ, ਦੋ ਦਿਨ ਹੋਏ ਸੀ ਹਲੇ, ਜਾਣੀ ਐਂ ਵੀ ਨਹੀਂ ਵੀ ਪੰਦਰਾਂ ਦਿਨ ਲੱਗੇ ਨੂੰ ਹੋ ਗਏ।
ਹੂੰ। ਹੂੰ।
ਹੁਣ ਇਹ ਰੱਬ ਜਾਣੇ ਜੀ, ਉਹਨਾਂ ਨੇ ਪੁਰਾਣਾ ਦਿੱਤਾ ਜਾਂ ਐਕਸਪਾਇਰੀ ਦਿੱਤਾ ਵਾ।
ਤੁਸੀਂ ਬਾਕੀ ਸਰਕਾਰ ਜਾਂ ਪ੍ਰਸ਼ਾਸਨ ਤੋਂ ਕੁਝ ਕਰਦੇ ਹੋ ਕੋਈ ਮੰਗ ਸਰਕਾਰ ਨੂੰ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਜੀ, ਵੱਧ ਤੋਂ ਵੱਧ ਸਾਡੀ ਮਿ ਮਦਦ ਕੀਤੀ ਜਾਵੇ ਜੀ, ਸਾਡਾ ਨੁਕਸਾਨ ਦੀ ਜਿਹੜੀ ਵੀ ਹੈਗਾ ਵਾ, ਸਾਡੀ ਹੈਲਪ ਕਰਨ ਮਾੜੀ ਮੋਟੀ।
ਹੂੰ, ਨੁਕਸਾਨ ਦਾ ਪੂਰਾ।
ਮੈਂ ਜੀ ਸੈਰ ਕਰਨ ਗਿਆ ਸੀ, ਗੇੜਾ ਕੱਢਣ, ਫਿਰ ਮੈਂ ਆ ਕੇ ਬਸ ਪਾਣੀ ਪੂਣੀ ਪੀ ਕੇ ਪੈਣ ਲੱਗਿਆ, ਜਦੇ ਬੜਾ ਜ਼ੋਰਦਾਰ ਧਮਾਕਾ ਹੋ ਗਿਆ ਅਤੇ ਤੱਤੇ ਘਾਹ ਫਿਰ ਮੈਂ ਵਿੱਚੇ ਨਿਕਲਿਆ, ਜਿਵੇਂ ਮਹਾਰਾਜ ਨੇ ਦੁੱਖ ਦਿੱਤਾ ਫਿਰ ਸੁੱਖ ਵੀ ਉਹਦਾ ਹੀ ਸੀਗਾ।
ਹਾਂਜੀ। ਠੀਕ ਹੈ।
ਫਿਰ ਮੈਂ ਰੌਲਾ ਪਾ ਤਾ, ਫਿਰ ਮੈਨੂੰ ਕੋਈ ਸੂਝ ਬੂਝ ਨਾ ਰਹੀ। ਫਿਰ ਮੈਨੂੰ ਹੋਸਪਿਟਲ ਲੈ ਗਏ ਸੀ ਕੱਲ੍ਹ, ਫਿਰ ਲੈ ਗਏ, ਅੱਜ ਲੈ ਕੇ ਗਏ। ਅੱਜ ਕੋ ਮਾੜਾ ਜਿਹਾ ਸਰੀਰ ਦੀ ਸੈਟਿੰਗ ਜਿਹੀ ਆ।
ਜੇ ਸਾਰੇ ਬੰਦੇ ਤਾਂ ਤੁਹਾਨੂੰ ਕਾਫੀ ਤੁਹਾਡਾ ਪਰਿਵਾਰ ਵੀ ਗਿਆ।
ਹਾਂ, ਇੱਧਰ ਵੀ ਆ ਜੀ, ਆਹ ਮਗਰ ਪਿੱਠ ਵੀ ਸਾਰੀ।
ਉਹ ਜਿਹੜੀ ਦੀਵਾਰ ਜਿਹੜੀ ਡਿੱਗੀ ਸੀ ਸਿਲੰਡਰ ਵਿੱਚ ਉਧਰੋਂ।
ਉੱਧਰ ਪਰਲੇ ਪਾਸੇ ਦੀਵਾਰ ਡਿੱਗਣ ਦੇ ਨਾਲ ਪੇਟੀ ਪਈ ਸੀ ਅੰਦਰ।
ਅੱਛਾ।
ਉਹ ਪੇਟੀ ਛੋਟੀ ਨੂੰਹ ਦੀ ਸੀਗੀ, ਉਹ ਪਾੜ ਕੇ ਪੇਟੀ, ਕੱਪੜੇ ਅੱਗ ਲਾ ਕੇ, ਸਟੋਰ ਦਾ ਬੂਹਾ ਖੁੱਲ੍ਹਾ ਸੀਗਾ ਜੀ।
ਹੂੰ।
ਉਹ ਮੈਂ ਪਿਆ ਸੀਗਾ, ਪੈਣ ਲੱਗਿਆ ਸੀ, ਜੇ ਧਮਾਕਾ ਹੋ ਗਿਆ।
ਫਿਰ ਮੌਕੇ 'ਤੇ ਕੋਈ ਫਾਇਰ ਬ੍ਰਿਗੇਡ ਦਾ ਮੌਕੇ 'ਤੇ ਕੋਈ?
ਫਿਰ ਅਸੀਂ ਮੈਨੂੰ ਲੈ ਕੇ ਹੋਸਪਿਟਲ ਜੀ। ਉਹ ਤੋਂ ਬਾਅਦ ਘੰਟੇ ਬਾਅਦ ਫਿਰ ਫਾਇਰ ਬ੍ਰਿਗੇਡ ਆਈ ਸੀਗੀ। ਹੋਰ ਪਿੰਡ ਦੇ ਪੰਚ ਪਤਵੰਤੇ ਸੱਜਣ ਆਏ ਸੀ, ਭਾਈਚਾਰਾ ਆਇਆ ਸੀ।
ਹਾਂ, ਕੀ ਕਹਿੰਦੇ, ਕੀ ਕਹਿ ਗਏ?
ਉਹ ਬਸ ਕਹਿੰਦੇ ਜੀ ਫਾਇਰ ਬ੍ਰਿਗੇਡ ਆ ਰਹੀ ਆ। ਆ ਮੇਰਾ ਬੇਟਾ ਖੜ੍ਹਾ ਸਾਹਮਣੇ, ਇਹ ਫਿਰ ਲੈ ਗਏ ਸੀ ਮੈਨੂੰ ਗੱਡੀ 'ਚ ਪਾ ਕੇ।